ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਨੇ ਜੋ ਸੂਟ ਸ਼ੇਅਰ ਕਰਨ ਜਾ ਰਹੇ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। 9613500079 ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਗਰ ਤੁਹਾਨੂੰ ਮੇਰੇ ਸੂਟ ਪਸੰਦ ਆ ਰਹੇ ਨੇ, ਸੋ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਮੇਰੇ ਸੂਟ ਨੇ ਅੱਜ ਦੇ ਕਿਸ ਤਰ੍ਹਾਂ ਲੱਗੇ। ਅੱਜ ਜੋ ਫਸਟ ਸੂਟ ਦਿਖਾਉਣ ਜਾ ਰਹੀ ਹਾਂ ਮੈਂ, ਇਹ ਕੀ ਆ ਆਪਣਾ ਦੇਖੋ। ਪਹਿਲਾਂ ਮੈਂ ਤੁਹਾਨੂੰ ਇੱਕ ਸੂਟ ਦੀ ਫੁੱਲ ਲੁੱਕ ਦਿਖਾਵਾਂਗੀ ਕਿਸ ਤਰ੍ਹਾਂ ਦੇਖੋ ਲੱਗ ਰਿਹਾ। ਬਹੁਤ ਸੋਹਣਾ ਲਵੈਂਡਰ ਸ਼ੇਡ ਤੇ ਬਣਿਆ ਹੋਇਆ ਆਪਣਾ। ਨੀਚੇ ਦੇਖੋ ਸਾਰਾ ਘੇਰ ਦਾ ਕੰਮ ਆ ਤੇ ਥੋੜਾ ਮੈਂ ਨੇੜੇ ਤੋਂ ਤੁਹਾਨੂੰ ਦਿਖਾਵਾਂਗੀ। ਦੇਖੋ ਇਹ ਕੀ ਆਪਣਾ ਨੈਚੁਰਲ ਕਰੇਪ ਤੇ ਬਣਿਆ ਹੋਇਆ ਹੈਗਾ, ਸਾਰਾ ਨੀਚੇ ਘੇਰ ਦਾ ਕੰਮ ਹੈ ਤੇ ਆ ਆਪਾਂ ਨੇ ਕੀ ਲੇਸ ਦੇ ਕੇ ਕੀ ਇਹਦੀ ਫਿਨਿਸ਼ਿੰਗ ਕੀਤੀ ਹੈਗੀ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਆ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਤੁਸੀਂ ਆਪਣੇ ਅਕੋਰਡਿੰਗ ਵੀ ਕੀ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਨੀਚੇ ਦੇਖੋ ਘੇਰ ਤੇ ਆਪਾਂ ਨੇ ਸਾਰੇ ਲੇਸ ਦਿੱਤੀ ਹੈ। ਇਦਾਂ ਦੇਖੋ ਆਪਾਂ ਨੇ ਕੀ ਇਹਦੀ ਬਾਂਹ ਤੇ ਲੇਸ ਦੇ ਕੇ ਡਿਜ਼ਾਈਨਿੰਗ ਕੀਤੀ ਹੈ ਤੇ ਨਾਲ ਕੇ ਨੈਕ ਤੇ ਦੇਖੋ ਬਹੁਤ ਪਿਆਰੀ ਲੇਸ ਦੇ ਕੇ ਕੀ ਇਹਦੀ ਡਿਜ਼ਾਈਨਿੰਗ ਕੀਤੀ ਹੈਗੀ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਕੀ ਨੈਕ ਦਾ ਡਿਜ਼ਾਈਨ ਬਣਾਇਆ। ਦੇਖੋ ਬਹੁਤ ਪਿਆਰੀ ਲੇਸ ਲਾਈ ਹੈ ਲਾਈਟ ਡਾਰਕ ਕਲਰ ਦੀ। ਜਿਹੜਾ ਵਰਕ ਆ ਨਾ, ਸੇਮ ਉਸੇ ਤਰ੍ਹਾਂ ਦੀ ਲਾਈਟ ਡਾਰਕ ਦੀ ਕੀ ਆਪਾਂ ਲੇਸ ਲਾਈ ਆ। ਨਾਲ ਦੇਖੋ ਇਹਦੇ ਕੀ ਇੱਦਾਂ ਆਪਣੀ ਬਾਟਮ ਬਣੀ ਹੋਈ ਆ। ਨਾਲ ਆਪਣਾ ਕੀ ਆ ਦੇਖੋ ਟਾਈ ਡਾਈ ਦਾ ਕੀ ਆਪਣਾ ਦੁਪੱਟਾ ਗਾ। ਬਹੁਤ ਸੋਹਣਾ ਕੀ ਆ ਦੁਪੱਟਾ ਜਿਹੜਾ ਆਪਣਾ ਡਾਈ ਕੀਤਾ ਹੋਇਆ ਹੈਗਾ ਡਬਲ ਸ਼ੇਡ ਦੇ ਵਿੱਚ ਤੇ ਸਾਰਾ ਲੜਾਂ ਲੜਾਂ ਤੋਂ ਇਹ ਡਾਈ ਕੀਤਾ ਹੋਇਆ। ਸੈਂਟਰ ਦੇ ਵਿੱਚ ਕੀ ਆ ਲਵੈਂਡਰ ਸ਼ੇਡ ਹੀ ਹੈ ਇਹਦੇ ਤੇ ਨਾਲ ਦੇਖੋ ਬਹੁਤ ਹੀ ਪਿਆਰੀ ਕੀ ਡਬਲ ਸ਼ੇਡ ਦੀ ਲੇਸ ਦੇ ਕੇ ਕੀ ਆਪਾਂ ਨੇ ਦੁਪੱਟੇ ਦੀ ਕੀ ਆ ਫਿਨਿਸ਼ਿੰਗ ਕੀਤੀ ਹੈਗੀ। ਬਹੁਤ ਸੋਹਣਾ ਸੂਟ ਲੱਗ ਰਿਹਾ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਬਹੁਤ ਪਿਆਰੇ ਕਲਰ ਕੰਬੀਨੇਸ਼ਨ ਆ। ਇਹਨੂੰ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਇਹ ਆਪਣਾ ਕੀ ਆ ਨੈਚੁਰਲ ਕਰੇਪ ਦੇ ਸਟੱਫ ਤੇ ਬਣਿਆ ਹੋਇਆ। ਇਹਨਾਂ ਸਭ ਦੇ ਪ੍ਰਾਈਸ ਕੀ ਮੈਂ ਸਕਰੀਨ ਦੇ ਉੱਪਰ ਕੀ ਆ ਮੈਂਸ਼ਨ ਕਰ ਦਾਂਗੀ। ਵਿਦ ਦੁਪੱਟਾ ਹੋਏਗਾ ਤਾਂ ਵਿਦ ਦੁਪੱਟਾ ਲਿਖ ਦਾਂਗੀ, ਅਗਰ ਵਿਦਆਊਟ ਹੋਏਗਾ ਤਾਂ ਵਿਦਆਊਟ ਲਿਖ ਦਾਂਗੀ। ਅਗਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ।
ਤੇ ਜੋ ਦੇਖੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂਗੀ, ਇਹ ਆਪਣਾ ਕੀ ਆ ਪੈਚ ਵਰਕ ਦਾ ਸੂਟ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਹੈ ਇਹ। ਇਹਨੂੰ ਤੁਸੀਂ ਕਿਸੇ ਵੀ ਸਟੱਫ 'ਤੇ ਬਣਾ ਸਕਦੇ ਹੋ, ਜਿੱਦਾਂ ਸਾਟਨ ਸਿਲਕ 'ਤੇ ਬਣਵਾ ਸਕਦੇ ਹੋ, ਪਸ਼ਮੀਨੇ 'ਤੇ ਬਣਵਾ ਸਕਦੇ ਹੋਗੇ, ਕਰੇਪ 'ਤੇ ਬਣਵਾ ਸਕਦੇ ਹੋਗੇ, ਮਸਲੀਨ 'ਤੇ ਬਣਵਾ ਸਕਦੇ ਹੋਗੇ, ਜਿੱਦਾਂ ਤੁਹਾਨੂੰ ਪਸੰਦ ਆ। ਜਿਵੇਂ ਸਾਟਨ ਸਿਲਕ 'ਤੇ ਅੱਛਾ ਲੱਗਦਾ, ਪਾਰਟੀ ਵੀਅਰ ਥੋੜ੍ਹਾ ਬਣ ਜਾਂਦਾ ਹੈਗਾ। ਕਿਸੇ ਕਲਰ ਕੰਬੀਨੇਸ਼ਨ 'ਚ ਬਣਵਾ ਸਕਦੇ ਹੋ। ਇਹਨਾਂ ਮਸਲੀਨ ਦਾ ਦੁਪੱਟਾ ਆਪਣਾ ਟਾਈ ਡਾਈ ਦਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣਾ ਬਹੁਤ ਜ਼ਿਆਦਾ ਸੋਹਣਾ ਸੂਟ ਆ। ਦੇਖੋ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਹੈਗਾ, ਸਾਰਾ ਮਸ਼ੀਨ ਵਰਕ ਦਾ ਕੰਮ ਹੋਇਆ ਹੋਇਆ, ਨਾਲ ਜੋ ਜ਼ਰੀ ਟੱਚ ਤੇ ਜੋ ਥ੍ਰੈਡ ਯੂਜ਼ ਕੀਤੇ ਨੇ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈਗਾ। ਇਹ ਵੀ ਜਿੱਦਾਂ ਆਪਾਂ ਛੋਟੀ ਮੋਟੀ ਪਾਰਟੀ ਵੀਅਰ ਦੇ ਲਈ ਇਹਨੂੰ ਯੂਜ਼ ਕਰ ਸਕਦੇ ਆਂਗੇ। ਬਹੁਤ ਸੋਹਣਾ ਵਰਕ ਹੋਇਆ ਹੋਇਆ ਸਫਾਈ ਤੇ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਦੇਖੋ ਇਹਦਾ ਦੁਪੱਟਾ, ਦੁਪੱਟੇ ਦੇ ਆਪਾਂ ਨੇ ਕੀ ਫੋਰ ਸਾਈਡ ਕੀ ਆ ਕੱਟ ਵਰਕ ਕੀਤਾ ਹੋਇਆ। ਮਸਲੀਨ ਦਾ ਦੁਪੱਟਾ ਸਿੰਗਲ ਕਲਰ ਦਾ, ਤੁਸੀਂ ਇਹਨੂੰ ਟਾਈ ਡਾਈ ਵੀ ਕਰਵਾ ਸਕਦੇ ਹੋ, ਤੁਹਾਡੀ ਆਪਣੀ ਚੋਇਸ ਆ। ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ ਜਾਰਜਟ ਦਾ ਸੂਟ ਹੈ ਤੇ ਇਹਨੂੰ ਆਪਾਂ ਕੀ ਹਾਈਲਾਈਟ ਕੀਤਾ ਹੋਇਆ ਥ੍ਰੈਡ ਤੇ ਜ਼ਰੀ ਦੇ ਨਾਲ।
ਜਾਰਜੈਟ ਦਾ ਸੂਟ ਹੋਏਗਾ, ਪਲੇਨ ਇਹਦੀ ਬਾਟਮ ਹੈ ਕਰੀਮ ਦੀ ਤੇ ਨਾਲ ਇਹਦੇ ਕੀ ਹੈ ਦੁਪੱਟਾ ਹੈ ਆਪਣਾ। ਤੁਸੀਂ ਇਹਦੇ ਨਾਲ ਦਾ ਸੇਮ ਪ੍ਰਿੰਟ ਤੁਹਾਨੂੰ ਮਿਲ ਜੇਗਾ। ਅਗਰ ਤੁਸੀਂ ਲੈਣਾ ਚਾਹੁੰਦੇ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ ਤੇ ਆਰਡਰ 'ਤੇ ਤੁਹਾਡਾ ਸੂਟ ਕੀ ਹੈ ਰੈਡੀ ਹੋ ਜਾਏਗਾ। ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂ, ਇਹ ਦੇਖੋ, ਇਹ ਵੀ ਬਹੁਤ ਸੋਹਣਾ ਆਪਣਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਕਲਰ ਆ, ਸਾਰਾ ਗੋਟੇ ਦਾ ਆਪਣਾ ਕੰਮ ਹੋਇਆ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਸਫਾਈ ਤੇ ਕੰਮ ਹੈ। ਨੀਚੇ ਦੇਖੋ ਸਾਰਾ ਘੇਰ ਦਾ ਕੰਮ ਹੋਇਆ ਹੋਇਆ ਹੈਗਾ, ਨਾਲ ਥਰੈਡ ਦੇਖ ਸਕਦੇ ਹੋ ਤੁਸੀਂ, ਗੋਟੇ ਦਾ ਜੋ ਕੰਮ ਹੋਇਆ ਤੁਸੀਂ ਉਹ ਦੇਖ ਸਕਦੇ ਹੋ। ਨਾਲ ਇਹਦੇ ਆਪਣੇ ਕੀ ਆ ਪਲੇਨ ਦੁਪੱਟਾ ਸੀ, ਉਹ 'ਤੇ ਆਪਾਂ ਹਲਕੀ ਜਿਹੀ ਲੇਸ ਦੇ ਕੇ ਉਹਦੀ ਫਿਨਿਸ਼ਿੰਗ ਕੀਤੀ ਹੈ। ਫਿਨਿਸ਼ਿੰਗ ਦੇਖੋ ਤੁਹਾਡੇ 'ਤੇ ਡਿਪੈਂਡ ਕਰਦੀ ਹੈ, ਤੁਸੀਂ ਕਿੱਦਾਂ ਦੀ ਲਾਈਕ ਕਰਦੇ ਹੋ, ਆਪਾਂ ਉੱਦਾਂ ਦੀ ਤੁਹਾਨੂੰ ਦੁਪੱਟੇ ਦੀ ਫਿਨਿਸ਼ਿੰਗ ਦੇ ਦਾਂਗੇ। ਦੁਪੱਟਾ ਵੀ ਤੁਸੀਂ ਜਿੱਦਾਂ ਪਿਓਰ ਸੈਮੀ ਜੋ ਪਸੰਦ ਕਰੋਗੇ। ਦੁਪੱਟੇ ਦੇ ਵਿੱਚ ਸਾਰੇ ਕਿਤੇ ਕੀ ਆ ਬੂਟੀ ਪਈ ਹੋਈ ਹੈ। ਇਹ ਟੋਟਲੀ ਕੀ ਆ ਆਪਣਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ। ਜੋ ਮੈਂ ਨੈਕਸਟ ਸੂਟ ਦੇਖੋ ਦਿਖਾ ਰਹੀ ਹਾਂ, ਇਹ ਆਪਣਾ ਟਿਸ਼ੂ ਤੇ ਰੈਡੀ ਹੋਇਆ ਹੋਇਆਗਾ ਤੇ ਬਹੁਤ ਸੋਹਣਾ ਹੈਂਡ ਵਰਕ ਕੰਮ ਹੈ। ਇਹ ਟੋਟਲੀ ਹੈਵੀ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਮੈਂ ਥੋੜਾ ਨੇੜੇ ਤੋਂ ਕਰਕੇ ਦਿਖਾਵਾਂਗੀ। ਇਹ ਦੇਖੋ ਸਾਰਾ ਆਪਣਾ ਚਾਕਾਂ ਤੇ ਕੰਮ ਹੋਇਆ ਹੋਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਕੰਮ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਹੋਇਆ। ਦੇਖੋ ਇਹਦੇ ਵਿੱਚ ਆਪਣਾ ਦਬਕਾ, ਕੱਟ ਦਾਣਾ, ਮੋਤੀ, ਸਿੱਪੀ, ਸਾਰਾ ਟੋਟਲੀ ਕੰਮ ਹੋਇਆ ਹੋਇਆ। ਬਹੁਤ ਸੋਹਣਾ ਲਾਈਟ ਵੇਟ ਕੰਮ ਆ। ਦੇਖੋ ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਕੰਮ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਹੋਇਆ। ਦੇਖੋ ਇਹ ਸਾਰਾ ਟੋਟਲੀ ਆਪਣਾ ਦੇਖੋ ਘੇਰ ਦਾ ਕੰਮ ਹੋਇਆ ਹੋਇਆ, ਇਹ ਟੋਟਲੀ ਘੇਰ ਦਾ ਕੰਮ ਆਪਣਾ ਬਹੁਤ ਸੋਹਣਾ। ਤੇ ਨਾਲ ਕੀ ਹੈ ਦੇਖੋ ਆਪਣਾ ਫਰੰਟ ਫਿਰ ਇਦਾਂ ਘੇਰ ਦਾ ਕੰਮ ਹੋ ਗਏ, ਫਰੰਟ ਟੋਟਲੀ ਆਪਣਾ ਹੈਵੀ ਬਣਿਆ ਹੋਇਆ, ਬਹੁਤ ਸੋਹਣਾ। ਦੇਖੋ ਇਹ ਆਪਣਾ ਕੰਮ ਆ ਸਫਾਈ ਤੇ ਦੇਖੋ। ਤੇ ਨਾਲ ਕੀ ਆਪਣਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਦੇਖੋ ਬਹੁਤ ਸੋਹਣਾ ਵੀ ਨੈਕ ਦਾ ਕੰਮ ਹੋਇਆ ਹੋਇਆ ਇਹ। ਇਹ ਦੇਖੋ ਟੋਟਲੀ ਹੈਵੀ ਵਰਕ ਆ। ਤੁਸੀਂ ਦੁਬਾਰਾ ਫਿਰ ਤੁਹਾਨੂੰ ਇੱਕ ਵਾਰ ਸੂਟ ਦੀ ਲੁੱਕ ਦਿਖਾਵਾਂਗੀ ਮੈਂ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਰਵਾ ਸਕਦੇ ਹੋ, ਕਿਉਂਕਿ ਬਹੁਤ ਸੋਹਣਾ ਸਫਾਈ ਤੇ ਕੰਮ ਆ। ਤੇ ਨੈਕਸਟ ਤੁਸੀਂ ਦੇਖੋ ਇਹਦੀਆਂ ਬਾਹਾਂ ਦਾ ਕੰਮ ਹੋਇਆ ਹੋਇਆ, ਦੇਖੋ ਵੀ ਬਹੁਤ ਸੋਹਣਾ ਹੈਵੀ ਕੰਮ ਹੋਇਆ ਹੋਇਆ। ਦੇਖੋ ਬਾਹਾਂ ਤੇ ਬਹੁਤ ਸੋਹਣਾ ਲੱਗ ਰਿਹਾ। ਦੇਖੋ ਥੋੜਾ ਨੇੜੇ ਤੋਂ ਦਿਖਾਵਾਂਗੀ ਮੈਂ, ਬਹੁਤ ਸੋਹਣਾ। ਦੇਖੋ ਨੀਚੇ ਕੀ ਆ ਆਪਣਾ ਇਦਾਂ ਬਣ ਕੇ ਬਾਰਡਰ ਬਣ ਕੇ ਪੱਟੀ ਦਾ, ਫਿਰ ਟੋਟਲੀ ਉੱਪਰ ਕੀ ਆ ਬੂਟੀ ਬਣੀ ਹੋਈ ਹੈ। ਇਹ ਸਾਰਾ ਟੋਟਲੀ ਆਪਣਾ ਬਾਂਹ ਦਾ ਕੰਮ ਆ। ਇਹ ਦੇਖੋ ਨੈਕਸਟ ਬਾਂਹ ਦਾ ਕੰਮ, ਇਹ ਬਹੁਤ ਸੋਹਣਾ। ਦੇਖੋ ਸਫਾਈ ਤੇ ਤੁਸੀਂ ਦੇਖੋ ਮੋਤੀ ਦੇਖ ਸਕਦੇ ਹੋ, ਕੱਟ ਦਾਣਾ, ਬਹੁਤ ਸੋਹਣਾ ਸਫਾਈ ਤੇ ਕੰਮ ਹੋਇਆ ਹੋਇਆ ਇਹ। ਤੁਸੀਂ ਇਹਨੂੰ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ। ਇਹ ਆਪਣਾ ਫਰੰਟ ਹੋ ਗਿਆ ਤੇ ਇਹਦੀ ਬੈਕ ਤੇ ਵੀ ਆ। ਇਹ ਦੇਖੋ ਇਹਦਾ ਗਲਾ ਬਣਿਆ ਹੋਇਆ ਹੈਗਾ, ਇਹ ਬੈਕ ਦਾ ਕੰਮ ਹੋਇਆ ਹੋਇਆ ਆਪਣਾ। ਇਹ ਦੇਖੋ ਪਿੱਛੋਂ ਗਲਾ ਬਣਿਆ ਹੋਇਆ ਬਹੁਤ ਸੋਹਣਾ ਤੇ ਸਾਰੇ ਕਿਤੇ ਕੀ ਆ ਸ਼ਰਟ ਤੇ ਫਿਰ ਕੀ ਆ ਬੂਟੀ ਬਣੀ ਹੋਈ ਆ। ਸਾਰੀ ਸ਼ਰਟ ਦੇ ਪਿੱਛੇ ਵੀ ਕੀ ਆ ਬੂਟੀ ਬਣੀ ਹੋਈ ਆ। ਬਹੁਤ ਸੋਹਣਾ ਦੇਖੋ ਕੰਮ ਦੇਖੋ ਤੁਸੀਂ ਜਿੰਨਾ ਵੀ ਦੇਖੋ ਟੋਟਲੀ ਆਪਣਾ ਮਟੀਰੀਅਲ ਯੂਜ਼ ਕੀਤਾ ਹੁੰਦਾ, ਬਹੁਤ ਸੋਹਣਾ ਆਪਣਾ ਮਟੀਰੀਅਲ ਯੂਜ਼ ਕੀਤਾ ਹੁੰਦਾ। ਮੈਂ ਪਹਿਲਾਂ ਵੀ ਕਹਿੰਦੀ ਆ ਵੀ ਆਪਣਾ ਮਟੀਰੀਅਲ ਆ ਦੇਖੋ ਬਹੁਤ ਸੋਹਣਾ ਹੁੰਦਾ, ਇਹਨੂੰ ਕਿਸੇ ਵੀ ਤਰ੍ਹਾਂ ਦਾ ਕੁਛ ਨਹੀਂ ਹੁੰਦਾ, ਨਾ ਇਹ ਕਾਲਾ ਪਵੇ। ਨਹੀਂ ਤੁਸੀਂ ਦੇਖੋ ਕਈ ਇੱਦਾਂ ਦੇ ਮਟੀਰੀਅਲ ਹੁੰਦੇ ਨੇ ਜਿਹੜੇ ਥੋੜ੍ਹੀ ਦੇਰ ਬਾਅਦ ਆਪਣੇ ਕੀ ਹੈ ਕਾਲਾ ਪੈਣ ਲੱਗ ਜਾਂਦਾ ਗਾ, ਇੱਦਾਂ ਦਾ ਕੁਛ ਨਹੀਂ ਹੁੰਦਾ। ਇਹ ਬਹੁਤ ਵਧੀਆ ਮਟੀਰੀਅਲ ਆਪਣਾ ਯੂਜ਼ ਹੁੰਦਾ, ਚਾਹੇ ਕੀ ਹੈ 100-200 ਉੱਪਰ ਨੀਚੇ ਹੋਵੇ ਸਾਡਾ ਕੰਮ, ਪਰ ਕੰਮ ਸਾਡਾ ਤੇ ਮਟੀਰੀਅਲ ਬਹੁਤ ਵਧੀਆ ਹੁੰਦਾ ਗਾ।
ਤੇ ਅਗਰ ਤੁਹਾਨੂੰ ਇਹ ਪਸੰਦ ਆਇਆ ਕੰਮ ਤਾਂ ਤੁਸੀਂ ਕੀ ਹੈ ਇਹਨੂੰ ਰੈਡੀ ਕਰਵਾ ਸਕਦੇ ਹੋ ਕਿ ਕਿਸੇ ਕਲਰ ਕੰਬੀਨੇਸ਼ਨ ਤੇ ਕਰਵਾ ਸਕਦੇ ਹੋ। ਟੋਟਲੀ ਕੀ ਹੈ, ਇਹ ਆਪਣਾ ਹੈਂਡ ਵਰਕ ਦਾ ਕੰਮ ਹੈ। ਇਹ ਦੇਖੋ, ਬਾਹਾਂ ਵੀ ਫੁੱਲ ਹੈਵੀ ਨੇ ਤੇ ਫਰੰਟ ਵੀ ਆਪਣੀ ਫੁੱਲ ਹੈਵੀ ਹੈ। ਇੱਕ ਵਾਰ ਤੁਸੀਂ ਫਿਰ ਕੀ ਹੈ ਫੁੱਲ ਲੁੱਕ ਦੇਖ ਸਕਦੇ ਹੋ ਸੂਟ ਦੀ, ਬਹੁਤ ਸੋਹਣਾ ਲੱਗਦਾ ਪਿਆ ਇਹ। ਥੋੜਾ ਮੈਨੂੰ ਲੱਗਦਾ ਇਹ 'ਚ ਹੁਣ ਪ੍ਰੋਬਲਮ ਆ ਰਹੀ ਹੈਗੀ, ਹੁਣ ਦੇਖੋ।
ਜੋ ਦੇਖੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂਗੀ, ਇਹ ਆਪਣਾ ਵੈਲਵਟ ਤੇ ਬਣਿਆ ਹੋਇਆ ਬਹੁਤ ਜ਼ਿਆਦਾ ਹੈਵੀ ਸੋਹਣਾ ਸੂਟ ਹੈ ਇਹ ਆਪਣਾ। ਇਹ ਟੋਟਲੀ ਆਪਣਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਇਹ ਸੂਟ ਦਾ ਮੈਂ ਤੁਹਾਨੂੰ ਫਰੰਟ ਦਿਖਾ ਰਹੀ ਹਾਂ, ਨੀਚੇ ਘੇਰ ਦੇਖ ਸਕਦੇ ਹੋ, ਪੈਨਲ ਬਣੇ ਹੋਏ ਨੇ ਆਪਣੇ ਤੇ ਉੱਪਰ ਤੱਕਰ ਮਤਲਬ ਜਾ ਰਿਹਾ ਹੈਗਾ। ਬਹੁਤ ਸੋਹਣਾ ਸੂਟ ਆ, ਫੁੱਲ ਹੈਵੀ ਸੂਟ ਬਣਿਆ ਹੋਇਆ ਆਪਣਾ। ਫਰੰਟ ਤੇ ਬਾਜ਼ੂ ਵੀ ਬਹੁਤ ਸੋਹਣੀਆਂ ਹੈਵੀ ਬਣੀਆਂ ਹੋਈਆਂ ਨੇ। ਇਹ ਟੋਟਲੀ ਹੈਂਡ ਵਰਕ ਦਾ ਕੰਮ ਹੋਏਗਾ, ਦਬਕਾ ਕੱਟ ਦਾਣੇ ਦਾ ਤੇ ਨਾਲ ਮੋਤੀ ਯੂਜ਼ ਕੀਤੇ ਹੋਏ ਨੇ। ਇਹ ਵੀ ਸ਼ੇਪ ਆਪਾਂ ਇਹਦਾ ਨੈਕ ਆ ਜੋ ਰੈਡੀ ਕੀਤਾ ਹੈਂਡ ਵਰਕ ਦਾ, ਬਹੁਤ ਸੋਹਣਾ ਸੂਟ ਲੱਗ ਰਿਹਾ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ। ਵੈਸੇ ਇਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਇਹ, ਤੇ ਟੋਟਲੀ ਹੈਂਡ ਵਰਕ ਦਾ ਸੂਟ ਹੋਏਗਾ, ਫੁੱਲ ਹੈਵੀ ਮਤਲਬ ਸੂਟ ਹੈ ਇਹ। ਤੇ ਇਹਦੇ ਨਾਲ ਕੀ ਆ ਆਪਾਂ ਨੇ ਬਾਟਮ ਵੀ ਹੈ ਜੋ ਰੈਡੀ ਕੀਤੀ। ਇੱਕ ਵਾਰ ਮੈਂ ਤੁਹਾਨੂੰ ਫੁੱਲ ਲੁੱਕ ਦਿਖਾ ਰਹੀ ਹਾਂ ਸੂਟ ਦੀ, ਤੁਸੀਂ ਫੁੱਲ ਲੁੱਕ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਸੂਟ ਲੱਗ ਰਿਹਾ ਹੈਗਾ। ਤੇ ਨਾਲ ਇਹਦੀ ਦੇਖੋ ਇਹ ਬਾਟਮ ਹੈ, ਬਾਟਮ ਤੇ ਵੀ ਆਪਾਂ ਮੋਰੀਆਂ ਤੇ ਕੀ ਆ ਕੰਮ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਤੁਸੀਂ ਅਗਰ ਲਾਈਕ ਕਰਦੇ ਹੋ ਬਾਟਮ ਤੇ ਕੰਮ ਕਰਵਾਉਣਾ ਤਾਂ ਕਰਵਾ ਵੀ ਸਕਦੇ ਹੋ, ਨਹੀਂ ਸਕਿਪ ਕਰ ਸਕਦੇ ਹੋ, ਪਰ ਇਹ ਬਹੁਤ ਸੋਹਣਾ ਮਤਲਬ ਪਾਰਟੀ ਵੇਅਰ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ, ਬਹੁਤ ਵਧੀਆ ਲੱਗ ਰਿਹਾ ਹੈਂਡ ਵਰਕ ਦਾ।
ਮੈਂ ਉਮੀਦ ਕਰਾਂਗੀ ਕਿ ਜੋ ਤੁਹਾਨੂੰ ਅੱਜ ਮੈਂ ਹੈਂਡ ਵਰਕ ਦੇ ਜਿੰਨੇ ਵੀ ਸੂਟ ਦਿਖਾਏ ਨੇ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਸੋ ਅਗਰ ਤੁਹਾਨੂੰ ਪਸੰਦ ਆਏ ਨੇ, ਤੁਸੀਂ ਕੀ ਆ ਅੱਗੇ ਫੰਕਸ਼ਨਾਂ ਲਈ ਤੁਸੀਂ ਮੇਰੇ ਤੋਂ ਕੀ ਇਹ ਸੂਟ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਮੇਰੇ ਅੱਜ ਦੇ ਸੂਟ ਪਸੰਦ ਆਏ, ਸੋ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਮੇਰੇ ਸੂਟ ਸੀਗੇ ਹੈਂਡ ਵਰਕ ਦੇ ਕਿਸ ਤਰ੍ਹਾਂ ਲੱਗੇ। Thank you.